ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਦਾ ਤੇ ਬਾਕੀ ਭਾਰਤ ਦਾ ਇਹ ਫਰਕ ਆ ਕਿ ਜੇ ਪੰਜਾਬ, ਜੇ ਹਿਮਾਚਲ ਜਾਂ ਕਿਸੇ ਹੋਰ ਸੂਬੇ ਵਿੱਚ, ਉੱਤਰਾਖੰਡ ਵਗੈਰਾ 'ਚ ਕੋਈ ਮੁਸੀਬਤ ਆ ਜਾਏ, ਕਿਉਂਕਿ ਪੰਜਾਬੀ ਜਿਹੜੇ ਜ਼ਿਆਦਾ ਇੱਧਰ ਫਸਦੇ ਆ, ਕੋਈ ਯਾਤਰਾ 'ਤੇ ਗਏ ਹੁੰਦੇ ਆ ਆਪਣਾ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਸ਼ਿਮਲੇ ਵਗੈਰਾ ਘੁੰਮਣ ਗਏ ਹੁੰਦੇ ਆ, ਤੇ ਉੱਥੇ ਫਿਰ ਦੱਸਦੇ ਆ ਕੇ ਵੀ ਜਿਹੜੀ ਵੀਹਾਂ ਰੁਪਈਆਂ ਦੀ ਪਾਣੀ ਬੋਤਲ ਸੀ ਉਹ ਪੰਜ ਸੌ ਦੀ ਹੋ ਗਈ, ਜਿਹੜਾ ਪੰਜ ਸੌ ਰੁਪਈਆ ਕਿਰਾਇਆ ਸੀ ਕਮਰੇ ਦਾ ਉਹਨਾਂ ਨੇ ਪੰਜ ਹਜ਼ਾਰ ਕਰਤਾ। ਮਤਲਬ ਕਿ ਮੁਨਾਫਾਖੋਰੀ ਰੱਜ ਕੇ ਕਰਦੇ ਆ ਉਹ ਲੋਕ, ਫਾਇਦਾ ਉਠਾਉਂਦੇ ਲੋਕਾਂ ਦੀ ਮੁਸੀਬਤ ਦਾ। ਤੇ ਪੰਜਾਬ ਵਿੱਚ ਹਾਲ ਇਹ ਆ ਕਿ ਜਿਹੜੀ ਇੱਥੇ ਸਾਰਾ ਕੁਝ ਫ੍ਰੀ ਹੋ ਜਾਂਦਾ। ਹੁਣ ਪਿੰਡਾਂ ਵਾਲੇ ਜਿਹੜੇ ਪਿੰਡ ਪੀੜਤ ਨੇ, ਹੜ੍ਹਾਂ ਦੇ ਪਾਣੀ ਨਾਲ ਘਿਰੇ ਸੀਗੇ, ਚਲੋ ਪਾਣੀ ਥੱਲੇ ਲਹਿਣ ਲੱਗ ਪਿਆ, ਹੌਲੀ ਹੌਲੀ ਵਧੀਆ ਹੋ ਗਿਆ। ਉਹ ਹੁਣ ਕਹਿ ਰਹੇ ਆ ਵੀ ਸਾਨੂੰ ਰਾਸ਼ਨ ਦੀ ਲੋੜ ਨਹੀਂ, ਰਾਸ਼ਨ ਇੰਨਾ ਜ਼ਿਆਦਾ ਹੋ ਗਿਆ ਵਾ, ਸਾਂਭਣਾ ਔਖਾ ਹੋਇਆ ਪਿਆ। ਆਪਣੇ ਖੱਪੀ ਸਾਡੀ ਹੁਣ ਨਾ ਖਾਦਾਂ ਬੀਆਂ ਤੇ ਜਿਹੜੀ ਮਿੱਟੀ ਜਾਂ ਰੇਤ ਆ ਗਈ ਖੇਤਾਂ ਦੇ ਵਿੱਚ, ਉਹ ਕੱਢਣ ਵਿੱਚ ਸਾਡੀ ਮਦਦ ਕਰੋ। ਉਹਦੇ ਵਾਸਤੇ ਵੀ ਵੇਖ ਲਓ, ਜਿਹੜੇ ਸਾਡੇ ਕਈ ਗਾ- ਇੱਕ ਗਾਇਕ ਆ, ਉਹ ਕਹਿੰਦਾ ਮੈਂ ਸੌ ਟਰੈਕਟਰ ਦਊਂਗਾ। ਇੱਕ ਗਾਇਕ ਆ, ਉਹਨੇ ਬਾਰਾਂ ਪਿੰਡ ਗੋਦ ਲੈ ਲਏ ਆ। ਇਸ ਤਰ੍ਹਾਂ ਪਿੰਡਾਂ ਨੂੰ ਗੋਦ ਲੈਣ ਵਿੱਚ ਵੀ ਜਥਿਆਂ ਦੀ ਜਥੇਬੰਦੀਆਂ ਦੀ ਹੋੜ ਲੱਗ ਗਈ ਆ। ਮੈਨੂੰ ਲੱਗਦਾ ਹੋ ਸਕਦਾ ਜਿੰਨੀ ਪੰਜਾਬੀਆਂ ਦੀ ਸੇਵਾ ਭਾਵਨਾ ਵਾ, ਇੱਕ ਇੱਕ ਪਿੰਡ ਨੂੰ ਤਿੰਨ ਤਿੰਨ ਜਥੇਬੰਦੀਆਂ ਗੋਦ ਲੈ ਲੈਣ। ਅਜਿਹੇ ਮੌਕੇ ਤਿੰਨ ਸ਼ਖਸੀਅਤਾਂ ਜਿਹੜੀਆਂ ਨੇ ਨਾ, ਉਹ ਮਾਝੇ ਦੇ ਵਿੱਚ ਖਾਸ ਤੌਰ ਤੇ ਉੱਭਰ ਕੇ ਸਾਹਮਣੇ ਆਈਆਂ। ਜੇ ਸਿਆਸੀ ਲੋਕਾਂ 'ਚ ਵੇਖੀਏ ਤੇ ਕੁਲਦੀਪ ਸਿੰਘ ਧਾਲੀਵਾਲ, ਐਮ ਐਲ ਏ ਹਲਕਾ ਅਜਨਾਲਾ, ਉਹ ਬੰਦਾ ਜਦੋਂ ਦੇ ਹੜ੍ਹ ਆਏ ਆ, ਚੌਵੀ ਘੰਟੇ ਉਹ ਉੱਥੇ ਫਿਰਦਾ ਰਹਿੰਦਾ। ਜਦੋਂ ਕੋਈ ਦਿਨ ਰਾਤ ਨੂੰ ਫੋਨ ਕਰ ਲਿਓ, ਪਹੁੰਚ ਜਾਂਦਾ ਉੱਥੇ। ਉਹਦੀਆਂ ਅਫਸਰਾਂ ਨਾਲ ਲੜਦਿਆਂ ਝਗੜਦਿਆਂ ਦੀਆਂ ਕਈ ਵੀਡੀਓ ਵਾਇਰਲ ਹੋਈਆਂ ਵੀ ਤੁਸੀਂ ਪਹੁੰਚਦੇ ਕਿਉਂ ਨਹੀਂ ਆ। ਨਾ ਉਹਨੇ ਆਪ ਚੈਨ ਲੈਣ ਦਿੱਤਾ ਤੇ ਨਾ ਉਹਨੇ ਅਫਸਰਾਂ ਨੂੰ ਚੈਨ ਲੈਣ ਦਿੱਤਾ। ਲੋਕੀ ਖੁਸ਼ ਆ ਉਹਦੇ ਕੰਮ ਤੋਂ। ਤੇ ਜੇ ਅਫਸਰਾਂ 'ਚ ਵੇਖੀਏ ਤੇ ਮੈਡਮ ਸ਼ਾਕਸ਼ੀ ਸਾਹਨੀ, ਜਿਹੜੀ ਅੰਮ੍ਰਿਤਸਰ ਦੀ ਡੀਸੀ ਆ, ਉਹ ਪਿੰਡਾਂ ਵਿੱਚ ਇੱਦਾਂ ਫਿਰਦੀ ਸੀ ਜਿਵੇਂ ਉਹ ਆਪਣੀ ਉਹਨਾਂ ਦੀ ਸਗੀ ਧੀ ਹੁੰਦੀ ਆ। ਕਿਉਂਕਿ ਅਜਿਹੇ ਮੌਕੇ ਨਾ ਲੋਕਾਂ ਨੂੰ ਮਦਦ ਨਾਲੋਂ ਜ਼ਿਆਦਾ ਹਮਦਰਦੀ ਦੀ ਲੋੜ ਹੁੰਦੀ ਆ। ਲੋਕ ਇਹ ਚਾਹੁੰਦੇ ਆ ਵੀ ਚਲੋ ਕੰਮ ਸਾਡਾ ਹੋਣਾ ਹੋਵੇ, ਸਮਾਨ ਪਹੁੰਚਿਆ ਨਹੀਂ ਪਹੁੰਚਿਆ, ਪਰ ਸਾਡੇ ਕੋਲ ਗੱਲ ਤੇ ਸੁਣੇ ਨਾ। ਇਸ ਇਸ ਤਰ੍ਹਾਂ ਮੈਡਮ ਡੀਸੀ ਨੇ ਲੋਕਾਂ ਦੇ ਵਿੱਚ ਜਾ ਕੇ ਇਹ ਪ੍ਰਭਾਵ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ। ਲੋਕ ਇਹਨੂੰ ਬਹੁਤ ਪਿਆਰ ਕਰਦੇ ਉਹਨੂੰ, ਬਜ਼ੁਰਗ ਔਰਤਾਂ ਪਿਆਰ ਦਿੰਦੀਆਂ ਨੇ, ਵੀਡੀਓ ਬੜੀਆਂ ਮਸ਼ਹੂਰ ਹੋਈਆਂ। ਪਰ ਜਿਹੜੀ ਸਭ ਤੋਂ ਵੱਡੀ ਸ਼ਖਸੀਅਤ, ਧਾਰਮਿਕ ਸ਼ਖਸੀਅਤ ਆਪਾਂ ਲਾ ਲਈਏ, ਕਾ ਇਹ ਸੇਵਾ ਦੇ ਕੰਮ 'ਚ ਰੁੱਝੀ ਹੋਈ ਆ, ਉਹ ਆ ਬਾਬਾ ਆਪਣੇ ਸਰਹਾਲੀ ਵਾਲੇ ਬਾਬਾ ਸੁੱਖਾ ਸਿੰਘ ਜੀ। ਇਹ ਕੈਨੇਡਾ ਗਏ ਹੋਏ ਸੀ ਤੇ ਪਿੱਛੋਂ ਹੜ੍ਹ ਆਏ ਸੀ ਐਰਕਾਂ।
ਸਭ ਤੋਂ ਪਹਿਲਾਂ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਸੁਲਤਾਨਪੁਰ ਲੋਧੀ ਲਾਗੇ ਇੱਕ ਪਿੰਡ ਆ ਬਾਊਪੁਰ ਜਦੀਦ, ਉਹਦਾ ਬੰਨ੍ਹ ਟੁੱਟਿਆ ਸੀਗਾ ਤੇ ਕਾਰ ਆਪਣੇ ਸਰਿਆ ਸੰਪਰਦਾਇ ਸਰਹਾਲੀ ਦੇ ਜਿਹੜੇ ਸੀਗੇ ਸੇਵਾਦਾਰ, ਇਹ ਫੌਰਨ ਸਭ ਤੋਂ ਪਹਿਲਾਂ ਉੱਥੇ ਮੌਕੇ ਤੇ ਪਹੁੰਚੇ ਸੀਗੇ। ਉਸ ਤੋਂ ਬਾਅਦ ਬਾਬਾ ਜੀ ਵੀ ਵਾਪਸ ਆ ਗਏ ਕੈਨੇਡਾ ਦਾ ਪ੍ਰੋਗਰਾਮ ਵਿੱਚ ਹੀ ਛੱਡ ਕੇ। ਤੇ ਹੁਣ ਵੇਖ ਲਓ, ਕਦੀ ਉਹ ਬਾਬਾ ਜੀ ਸੁਲਤਾਨਪੁਰ ਲੋਧੀ ਦੇ ਕਿਸੇ ਬੰਨ੍ਹ ਦੇ ਉੱਤੇ ਮਿੱਟੀ ਪਾ ਰਹੇ ਹੁੰਦੇ ਆ, ਕਦੀ ਹਰੀਕੇ ਲਾਗੇ ਕਿਸੇ ਪਿੰਡ ਦੇ ਮਿੱਟੀ ਮਿੱਟੀ ਪਾ ਰਹੇ ਹੁੰਦੇ ਆ, ਕਦੀ ਰਾਵੀ ਦੇ ਪਹੁੰਚ ਜਾਂਦੇ ਆ ਨਾਲ ਹਲਕੇ 'ਚ। ਔਰ ਤੁਸਾਂ ਮੈਨੂੰ ਦੱਸੋ, ਕੋਈ ਕੋਈ ਸੰਤ ਬਾ- ਕੋਈ ਵੀ ਬਾਬਾ, ਕੋਈ ਡੇਰੇਦਾਰ, ਕੋਈ ਜਿਹੜੇ ਲੱਖਾਂ ਰੁਪਈਏ ਲੈਂਦੇ ਆ ਕਥਾ ਕਰਨ ਦੇ, ਲੋਕਾਂ ਨੂੰ ਇਹ ਦੱਸਣ ਵਾਸਤੇ ਵੀ ਜਿਹੜੀ ਮਾਇਆ ਨਾਗਣੀ ਆ, ਜੇ ਕਿਸੇ ਨੇ ਕੋਈ ਦਵਾਨੀ ਦਿੱਤੀ ਹੋਵੇ ਤਾਂ ਦੱਸ ਦਿਓ। ਕੋਈ ਵੀਡੀਓ ਸਾਹਮਣੇ ਆਈ ਨਹੀਂ ਆ। ਜ਼ਬਾਨੀ ਜਮ੍ਹਾਂ ਖਰਚ ਲੋਕਾਂ ਨੇ ਬਹੁਤ ਕੀਤਾ ਵਾ। ਇਹ ਬਾਬਾ ਜੀ ਦਾ ਤੁਸੀਂ ਸਰੀਰ ਵੇਖੋ, ਐ ਛਾਂਟਵਾ ਜਿਵੇਂ ਐਥਲੀਟ ਹੁੰਦੇ ਆ, ਵੇਖਣ ਨੂੰ ਲੱਗਦਾ ਕਿ ਬਹੁਤ ਮਿਹਨਤੀ ਨੇ। ਆਪਣੇ ਸਿਰ ਦੇ ਉੱਤੇ ਮਿੱਟੀ ਦੀਆਂ ਬੋਰੀਆਂ ਢੋਂਦੇ ਆ। ਇਹ ਨਹੀਂ ਵੀ ਲੋਕਾਂ ਨੂੰ ਕਰਕੇ ਤੇ ਆਪ ਸਾਈਡ ਦੇ ਉੱਤੇ ਕੁਰਸੀ ਤੇ ਬਹਿ ਗਏ, ਇੱਕ ਗੜਵਈ ਨੇ ਲਾਗੇ ਪਾਣੀ ਦਾ ਗੜਵਾ ਫੜਿਆ ਵਾ ਤੇ ਦੂਜਾ ਝੱਲ ਮਾਰਨ ਡਿਆ ਵਾ। ਖੁਦ ਆਪ। ਇਹਨਾਂ ਤੋਂ ਇਲਾਵਾ ਜੇ ਤੁਸੀਂ ਹੋਰ ਕਿਸੇ ਬਾਬੇ ਨੂੰ, ਕਿਸੇ ਹੋਰ ਕਿਸੇ ਮਹਾਂਪੁਰਖ ਨੂੰ ਪੁੱਛ ਲਾ ਲਓ, ਜਿਹੜੇ ਕਥਿਤ ਤੌਰ ਤੇ ਆਪਣੇ ਨਾਂ ਨਾਲ ਕਈ ਕਈ ਰੈਂਕ ਲਾਈ ਫਿਰਦੇ ਆ, ਉਹਨੂੰ ਆਪਣੇ ਕੱਪੜੇ ਚਿੱਟੇ ਗੰਦੇ ਕਰਦੇ ਵੇਖਿਆ ਹੋਵੇ ਤੇ ਤਾਂ ਦੱਸ ਦਿਓ ਮੈਨੂੰ। ਇਹ ਆ ਅਸਲੀ ਲੋਕਾਂ ਦੀ ਸੇਵਾ, ਖੁਦ ਅੱਗੇ ਲੱਗ ਕੇ। ਹੁਣ ਇੱਕ ਮਰੜ ਪਿੰਡ ਸੀਗਾ ਦਰਿਆ ਬਿਆਸ ਦੇ ਲਾਗੇ, ਉਹ ਪਿੰਡ ਸਿਰਫ ਇਸ ਕਰਕੇ ਬਚਿਆ ਬਾਬਾ ਜੀ ਦੇ ਕਰਕੇ, ਸਰਹਾਲੀ ਵਾਲਿਆਂ ਕਰਕੇ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਖੈਰ ਮੈਨੂੰ ਕਈ ਵਾਰੀ ਪਤਾ ਨਹੀਂ ਲੱਗਦਾ, ਅਖਬਾਰਾਂ 'ਚ ਜਿੰਨੀ ਖਬਰ ਆਉਂਦੀ ਉਨੀ ਪਤਾ ਲੱਗਦੀ ਹੈ। ਤੇ ਜੇ ਤੁਹਾਨੂੰ ਕਿਸੇ ਹੋਰ ਬਾਬੇ ਕਿਸੇ ਵੱਲੋਂ ਕੋਈ ਸਹਾਇਤਾ ਪਹੁੰਚੀ ਆ ਜਾਂ ਬਾਬਾ ਆ ਪਹੁੰਚਿਆ ਜਾਂ ਬਾਬੇ ਨੇ ਸਿਰ ਤੇ ਬੋਰੀਆਂ ਢੋਈਆਂ ਵਾ, ਅੱਗੇ ਲੱਗ ਕੇ ਖੁਦ ਕੰਮ ਕੀਤਾ ਵਾ, ਤੇ ਉਹ ਬਾਰੇ ਚਾਨਣਾ ਜ਼ਰੂਰ ਪਾਇਓ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।